ਸੋ ਤਾਲੂਸ ਮੇਰੇ ਪੱਲੇ ਟਾਈਮ ਤੋਂ ਪੀਆਰਟੀਸੀ ਦੇ ਪੰਜਾਬ ਰੋਡ ਵਿੱਚ ਦੀ ਜਿਹੜੀ ਸਰਵਿਸ ਆ ਗਈ ਉਹ ਬੰਦ ਰਹੇਗੀ ਸਾਰੀਆਂ ਤੇਲ ਜੂਨੀਆਂ ਜਿਹੜੀਆਂ ਨੇ ਉਹ ਸਵੇਰ ਤੋਂ ਲੈ ਕੇ ਵਕ ਵਕ ਟੋਲ ਟੈਕਸਾਂ ਤੇ ਵਰਡਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਨਗੀਆਂ ਦੇਖੋ ਕਿਸਾਨ ਜਿੱਥੇ ਬੰਦੀਆਂ ਜਿਹੜੀਆਂ ਹਰ ਸੰਘਰਸ਼ ਦੇ ਵਿੱਚ ਸਾਡੇ ਨਾਲ ਆਪਣਾ ਖੜਦੀਆਂ ਆਈਆਂ ਨੇ ਸੋ ਸਾਡੇ ਜੱਦੀ ਬੰਦੀ ਵੱਲੋਂ ਕਿਸਾਨ ਜਿੱਥੇ ਬੰਦਿਆਂ ਨੂੰ ਪੂਰੀ ਹਮਾਇਤ ਆ ਗਈ ਕੇਂਦਰ ਸਰਕਾਰ ਜਿਹੜੀ ਲਗਾਤਾਰ ਪੰਜਾਬ ਦੇ ਉੱਤੇ ਮਾਰੂ ਹਮਲੇ ਕਰ ਰਹੀ ਹੈ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਸ਼ੰਭੂ ਟੈਕਨੋਰੀ ਬਾਰਡਰ ਦੇ ਉੱਤੇ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਦੇ ਨਾਲ ਬਰਤਾਰਾ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਉਹ ਸਾਡੇ ਕਿਸਾਨ ਨੇ ਭਾਰਤ ਵਾਸੀ ਨਾ ਹੋਣ ਸਗੋ ਪਾਕਿਸਤਾਨੀ ਚੈਨਲ ਦੇ ਬਾਰਡਰ ਤੇ ਖੜੇ ਹੋਣ ਕੱਲ ਭਾਰਤ ਬੰਦ ਦੇ ਸਮਰਥਨ 'ਚ ਰਹਿਣਗੇ ਪੰਜਾਬ ਰੋਡਵੇ ਦੇ ਪੀਆਰਟੀਸੀ ਦੇ ਮੁਲਾਜ਼ਮ ਬੱਸ ਸਟੈਂਡ ਤੇ ਪੱਤਰਕਾਰਾਂ ਨਾਲ ਜਾਣਕਾਰੀ ਕੀਤੀ ਸਾਂਝੀ ਵੀਰਵਾਰ 3:30 ਵਜੇ ਦੇ ਕਰੀਬ 16 ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਕਾਮਯਾਬ ਬਣਾਉਣ ਦੇ ਲਈ ਵੱਖ-ਵੱਖ ਯੂਨੀਅਨਾਂ ਵੱਲੋਂ ਜਿੱਥੇ ਸਮਰਥਨ ਦਿੱਤਾ ਜਾ ਰਿਹਾ ਤਾਂ ਉੱਥੇ ਹੀ ਪੰਜਾਬ ਰੋਡਵੇ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਵੀ ਐਲਾਨ ਕਰ ਦਿੱਤਾ ਹੈ ਜਿਸ ਨੂੰ ਲੈ ਕੇ ਲੁਧਿਆਣਾ ਬੱਸ ਸਟੈਂਡ ਤੇ ਉਨ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਉਨ੍ਹਾਂ ਵੱਲੋਂ ਪੂਰਨ ਤੌਰ ਤੇ ਕੱਲ ਚੱਕਾ ਜਾਮ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਾਣਕਾਰੀ ਸਾਂਝੀ ਕਰਦੇ ਹੋਏ ਪੰਜਾਬ ਰੋਡਵੇਜ ਮੁਲਾਜ਼ਮ ਯੂਨੀਅਨ ਦੇ ਜਨਰਲ ਸੈਕਟਰੀ ਗੁਰਪ੍ਰੀਤ ਸਿੰਘ ਵੜੈਚ ਨੇ ਇਸ ਸਬੰਧੀ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ ਮਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਡਿੱਪੂ ਦਾ ਜਨਰਲ ਸੈਕਟਰੀ ਆ ਕੱਲ 16 ਤਰੀਕ ਨੂੰ ਮਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸਮੂਹ ਟ੍ਰੇਡ ਜਥੇਬੰਦੀਆਂ ਦੇ ਸੱਦੇ ਤੇ ਭਾਰਤ ਬੰਦ ਦਾ ਹਿੱਸਾ ਬਣਨ ਜਾ ਰਹੀ ਆ ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਇੱਕ ਮਾਰੂ ਕਾਨੂੰਨ ਲੈ ਕੇ ਆਇਆ ਹਿੱਟ ਐਂਡ ਰਨ ਦਾ ਜਿਹਦੇ ਵਿੱਚ ਕਿਸੇ ਹਾਦਸਾ ਹੋਣ ਦੀ ਸੂਰਤ ਵਿੱਚ ਡਰਾਈਵਰ ਨੂੰ 10 ਸਾਲ ਤੱਕ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਹੈ ਜਿਹਦਾ ਕਿਸ ਭਾਰਤਵਾਸ਼ ਦੀਆਂ ਸਮੂਹ ਜੜੀਆਂ ਟ੍ਰੇਡ ਜਥੇਬੰਦੀਆਂ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਕੱਲ ਪੂਰੇ ਹਿੰਦੁਸਤਾਨ ਦੇ ਵਿੱਚ ਸੜਕੀ ਆਵਾਜਾਈ ਦਾ ਜਿਹੜਾਗਾ ਮੁਕੰਮਲ ਚੱਕਾ ਜਾਮ ਦੀ ਕਾਲ ਦਿੱਤੀ ਗਈ ਆ ਸੋ ਜਥੇਬੰਦੀ ਵੱਲੋਂ ਪਣਵਸ ਤੇ ਪੀਆਰਡੀਸੀ ਪੰਜਾਬ ਰੋਡਵੇਜ਼ ਦਾ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁਕੰਮਲ ਚੱਕਾ ਜਾਮ ਕਰਕੇ ਜਿਹੜੇ ਪੰਜਾਬ ਰੋਡਵੇ ਤੇ ਪੀਆਰਟੀਸੀ ਦੇ ਬੱਸ ਸਟੈਂਡ ਨੇ ਉੱਥੇ ਕੇਂਦਰ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਸਮੇਂ ਕੀ ਹੋਏਗਾ ਜੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦੇਖੋ ਕੱਲ ਸਾਰੀਆਂ ਟ੍ਰੇਡ ਯੂਨੀਅਨ ਜਿਹੜੀਆਂ ਨੇ ਉਹ ਸਵੇਰ ਤੋਂ ਲੈ ਕੇ ਵਕ-ਵਕ ਟੋਲ ਟੈਕਸਾਂ ਤੇ ਸੜਕਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਨਗੀਆਂ ਸੋ ਕੱਲ ਸਵੇਰੇ ਪਹਿਲੇ ਟਾਈਮ ਤੋਂ ਪੀਆਰਟੀਸੀ ਦੇ ਪੰਜਾਬ ਰੋਡਵੇ ਦੀ ਜਿਹੜੀ ਸਰਵਿਸ ਆ ਗਈ ਉਹ ਬੰਦ ਰਹੇਗੀ ਤੇ ਵਕ-ਵਕ ਬੱਸ ਸਟੈਂਡਾਂ ਦੇ ਵਿੱਚ ਜਿਹੜਾਗਾ ਪ੍ਰਦਰਸ਼ਨ ਕੀਤਾ ਜਾਏਗਾ ਦੇਖੋ ਕਿਸਾਨ ਜਥੇਬੰਦੀਆਂ ਜਿਹੜੀਆਂ ਹਰ ਸੰਘਰਸ਼ ਦੇ ਵਿੱਚ ਸਾਡੇ ਨਾਲ ਆਪਣਾ ਖੜਦੀਆਂ ਆਈਆਂ ਨੇ ਸੋ ਸਾਡੇ ਜਥੇਬੰਦੀ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਪੂਰੀ ਹਮਾਇਤ ਆਗੀ ਜਿੱਥੇ ਵੀ ਉਹਨਾਂ ਨੂੰ ਸਾਡੀ ਲੋੜ ਪਊਗੀ ਸਾਡੇ ਵੱਲੋਂ ਉਹਨਾਂ ਨੂੰ ਸੌਫਟ ਜਿਹੜਾ ਸਹਿਯੋਗ ਦਿੱਤਾ ਜਾਊਗਾ ਕਿੰਨੀਆਂ ਬੱਸਾਂ ਜਿਹੜੀਆਂ ਨਹੀਂ ਚੱਲਣਗੀਆਂ ਦੇਖੋ ਅੱਜ ਕੋਈ ਵੀ ਬੱਸ ਜਿਹੜੀ ਹੈਗੀ ਉਹ ਨਾਈਟ ਤੇ ਨਹੀਂ ਭੇਜੀ ਜਾ ਰਹੀ ਕਿਉਂਕਿ ਕੱਲ ਨੂੰ ਰਸਤੇ ਬੰਦ ਹੋਣਗੇ ਤੇ ਆਮ ਦੇ ਵਿੱਚ ਦਿੱਕਤ ਹੋਊਗੀ ਇਸ ਕਰਕੇ ਕੱਲ ਨੂੰ ਤਕਰੀਬਨ ਮੁਕੰਮਲ ਪੀਆਰਟੀਸੀ ਦੇ ਪੰਜਾਬ ਰੋਡਵੇਜ਼ ਦਾ ਚੱਕਾ ਜਾਮ ਰਹੇਗਾ ਦੇਖੋ ਆਮ ਯਾਤਰੀਆਂ ਨੂੰ ਸਾਡੀ ਪਰ ਜੋ ਅਪੀਲ ਆ ਗਈ ਕਿ ਦੇਖੋ ਜਦੋਂ ਬੰਦ ਜਾਂ ਹਰਤਾਲ ਹੁੰਦੀ ਹੈ ਤਾਂ ਯਾਤਰੀਆਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਰ ਕੇਂਦਰ ਸਰਕਾਰ ਜਿਹੜੀ ਲਗਾਤਾਰ ਪੰਜਾਬ ਦੇ ਉੱਤੇ ਮਾਰੂ ਹਮਲੇ ਕਰ ਰਹੀ ਹੈ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਦੇ ਨਾਲ ਵਰਤਾਰਾ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਉਹ ਸਾਡੇ ਕਿਸਾਨ ਆਪਣੇ ਭਾਰਤ ਵਾਸੀ ਨਾ ਹੋਣ ਸਕੋ ਪਾਕਿਸਤਾਨੀ ਜਾਂ ਚਾਈਨਾ ਦੇ ਬਾਰਡਰ ਤੇ ਖੜੇ ਹੋਣ ਕਿਸ ਤਰ੍ਹਾਂ ਲਗਾਤਾਰ ਉਹਨਾਂ ਦੇ ਉੱਤੇ ਐਕਸਪਾਇਰੀ ਡੇਟ ਦੇ ਜਿਹੜੇ ਗੋਲੇ ਨੇ ਉਹਨਾਂ ਨਾਲ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਨੇ 12 ਬੋਰ ਦੇ ਜਿਹੜੇ ਕਾਰਤੂਸ ਨੇ ਉਹਨਾਂ ਨਾਲ ਵੀ ਹਮਲੇ ਕੀਤੇ ਜਾ ਰਹੇ ਨੇ ਸੋ ਇਹ ਬਹੁਤ ਹੀ ਨਿੰਦਣਯੋਗ ਕਾਰ ਆ ਗਿਆ ਕੇਂਦਰ ਸਰਕਾਰ ਦਾ ਸੋ ਮੈਂ ਸਮੂਹ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਸੰਘਰਸ਼ ਦੇ ਵਿੱਚ ਸਾਡਾ ਤੇ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਕੀਤਾ ਜਾਵੇ ਨੌਕਰੀ ਪੇਸ਼ਾ ਵਾਲਿਆਂ ਨੂੰ ਤਾਂ ਦਿੱਕਤ ਆ ਗਈ ਜਿਹੜੇ ਬੱਸਾਂ ਜਾਂਦੇ ਦੇਖੋ ਨੌਕਰੀ ਪੇਸ਼ਾ ਵੀ ਜਿਹੜੇ ਆਮ ਸਟੂਡੈਂਟ ਨੇ ਉਹਨਾਂ ਨੂੰ ਵੀ ਸਭ ਨੂੰ ਦਿੱਕਤਾਂ ਆਉਣਗੀਆਂ ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਦਿੱਕਤਾਂ ਨੇ ਇਹ ਕੇਂਦਰ ਸਰਕਾਰ ਵੱਲੋਂ ਪੈਦਾ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਕੇਂਦਰ ਸਰਕਾਰ ਨੂੰ ਇਹਨਾਂ ਸੰਬੰਧੀ ਅੱਜ ਤੋਂ ਤਕਰੀਬਨ ਪਿਛਲੇ 2 ਮਹੀਨੇ ਪਹਿਲਾਂ ਤੱਕ ਅਸੀਂ ਮੰਗ ਪੱਤਰ ਦਿੱਤੇ ਸੀਗੇ ਨੋਟਿਸ ਦਿੱਤੇ ਨੇ ਕਿ ਸਾਨੂੰ ਬੁਲਾ ਕੇ ਸਾਡੀ ਜਿਹੜੀ ਗੱਲਬਾਤ ਆ ਗਈ ਹਿੱਟਨ ਰਨ ਕਾਨੂੰਨ ਦੇ ਵਿੱਚ ਸੋਧ ਕੀਤਾ ਜਾਵੇ ਪਰ ਉਹਨਾਂ ਵੱਲੋਂ ਜਦੋਂ ਕੋਈ ਵੀ ਸੁਣਵਾਈ ਨਹੀਂ ਹੋਈ ਤਾਂ ਮਜਬੂਰਨ ਪੇਟ ਜਿੱਥੇ ਬੰਦੀਆਂ ਨੂੰ ਜਿਹੜਾ ਹੈਗਾ ਇਹ ਬੰਦ ਦੀ ਕਾਲ ਦੇਣੀ ਪਈ ਆ। ਜੇਕਰ ਤੁਹਾਡੀਆਂ ਮੰਗਾਂ ਕੱਲ ਦਾ ਜਾਮ ਕਰਨ ਤੋਂ ਬਾਅਦ ਨਾ ਮੰਨੇਗਾ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ? ਦੇਖੋ ਹਾਲ ਦੀ ਕਦੀ ਟ੍ਰੇਡ ਯੂਨੀਅਨਾਂ ਨੇ ਕੱਲ ਦਾ ਦਿਨ ਜਿਹੜਾ ਹੈਗਾ ਉਹ ਮੁਕੰਮਲ ਚੱਕਾ ਜਾਮ ਦੀ ਕਾਲ ਦਿੱਤੀ ਆ। ਜੇਕਰ ਫਿਰ ਵੀ ਕੇਂਦਰ ਦੀ ਕੇਂਦਰ ਦੀ ਸੁੱਤੀ ਹੋਈ ਸਰਕਾਰ ਆ ਗਈ ਉਹ ਸਾਡੀਆਂ ਮੰਗਾਂ ਪ੍ਰਤੀ ਨਹੀਂ ਜਾਗਰੂਕ ਹੁੰਦੀ ਤਾਂ ਮਜਬੂਰਨ ਸਾਨੂੰ ਜਿਹੜੇ ਨੇ ਅਗਲੇ ਸੰਘਰਸ਼ ਵੀ ਆ ਉਹ ਹੋਰ ਤਿੱਖੇ ਕਰਨੇ ਪੈਣਗੇ।